ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਾਰੇ ਭੈਣ ਭਰਾਵਾਂ ਦਾ ਸਾਡੇ ਚੈਨਲ ਜਿਹੜਾ ਵਾ ਉਹਦੇ ਤੇ ਸਵਾਗਤ ਹੈ ਤੇ ਬਹੁਤ ਬਹੁਤ thank you, ਸਾਡੀਆਂ ਜਿਹੜੀਆਂ ਵੀਡੀਓ ਨੂੰ ਤੁਸੀਂ ਸਾਡੀ ਸਾਰੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਅਸੀਂ ਇਸੇ ਹੌਸਲੇ ਦੇ ਨਾਲ ਜਿਹੜਾ ਵਾ ਅਸੀਂ ਤੁਹਾਡੇ ਵਾਸਤੇ ਨਿੱਤ ਨਵੀਆਂ ਜਿਹੜੀਆਂ ਹੋਮ ਰੈਮੇਡੀਜ਼ ਦੀਆਂ ਵੀਡੀਓ ਜਿਹੜੀਆਂ ਲੈ ਕੇ ਆ ਰਹੇ ਹਾਂ। ਅਸੀਂ ਸਕਿਨ ਕੇਅਰ ਦੇ ਨਾਲ ਰਿਲੇਟਡ ਵੀਡੀਓ, ਹੇਅਰਸ ਦੇ ਨਾਲ, ਸਕਿਨ ਦੇ ਨਾਲ, weight loss ਦੇ ਨਾਲ ਰਿਲੇਟਡ ਤੇ ਉਸ ਤੋਂ ਇਲਾਵਾ ਕਦੀ ਕਦੀ ਅਸੀਂ ਕੋਈ ਕੁਕਿੰਗ ਦੀ ਵੀਡੀਓ ਵੀ ਲੈ ਕੇ ਆ ਜਾਂਦੇ ਹਾਂ। ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਤੇ ਇਸੇ ਤਰੀਕੇ ਨਾਲ ਜਿਹੜਾ ਪਿਆਰ ਬਣਾਈ ਰੱਖੋ ਤੇ ਅਸੀਂ ਤੁਹਾਡੇ ਵਾਸਤੇ ਰੋਜ਼-ਰੋਜ਼ ਨਵੀਆਂ ਵੀਡੀਓ ਲੈ ਕੇ ਆਵਾਂਗੇ। ਤੇ ਅਸੀਂ ਜਿਹੜਾ ਵਾ ਉਹ ਹੋਮ ਰੈਮੇਡੀਜ਼, ਨੈਚੁਰਲ ਚੀਜ਼ਾਂ ਦੱਸਦੇ ਹਾਂ ਜਿਹੜੀਆਂ ਕਿ ਸਦੀਆਂ ਪੁਰਾਣੀਆਂ, ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ, ਕਿਉਂਕਿ ਇਹ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਵਾ, ਕਾਸਮੈਟਿਕ, ਇਹ ਚੀਜ਼ਾਂ ਜਿਹੜੀਆਂ ਪੁਰਾਣੇ ਜ਼ਮਾਨੇ ਵਿੱਚ ਸਾਡੇ ਦਾਦੀਆਂ ਨਾਨੀਆਂ ਦੇ ਟਾਈਮ ਵਿੱਚ ਨਹੀਂ ਸੀ ਹੁੰਦੀਆਂ। ਰਾਜੇ, ਰਾਣੀਆਂ, ਮਹਾਰਾਣੀਆਂ ਪਹਿਲਾਂ ਦੇ ਟਾਈਮ ਵਿੱਚ ਕੋਈ ਉਹ ਕਰੀਮਾਂ ਨਹੀਂ ਯੂਜ਼ ਕਰਦੇ, ਹੋਮਮੇਡ ਚੀਜ਼ਾਂ ਹੀ ਜਿਹੜੀਆਂ ਨੈਚੁਰਲ ਚੀਜ਼ਾਂ ਉਹਨਾਂ ਨੂੰ ਹੀ ਜਿਹੜਾ ਪ੍ਰੈਫਰ ਕਰਦੇ ਸੀਗੇ, ਉਹਨਾਂ ਨਾਲ ਹੀ ਆਪਣੇ ਸਕਿਨ ਦੀ ਕੇਅਰ ਕਰਦੇ ਸੀਗੇ। ਅੱਜ ਕੱਲ੍ਹ ਵੀ ਵਿਆਹ ਸ਼ਾਦੀਆਂ ਤੇ ਜਿਹੜਾ ਵਾ ਉਹ ਵਟਣੇ ਦੀ ਰਸਮ, ਹਲਦੀ ਦੀ ਰਸਮ ਹੁੰਦੀ ਆ ਤੇ ਹਲਦੀ ਵਾਲਾ ਜਿਹੜਾ ਵਾ ਉਹ ਪੈਕ ਲਗਾਇਆ ਜਾਂਦਾ ਤੇ ਤਾਂ ਉਹ ਪੁਰਾਣੇ ਜ਼ਮਾਨੇ ਤੋਂ ਚੱਲਿਆ ਆ ਰਿਹਾ ਕਿ ਉਹਦੇ ਨਾਲ ਜਿਹੜਾ ਫੇਸ ਤੇ ਨਿਖਾਰ ਆਉਂਦਾ ਹੈ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਲੋਕ ਇਹਨਾਂ ਚੀਜ਼ਾਂ ਨਾਲ ਹੀ ਆਪਣੇ ਜਿਹੜੀ ਆ ਉਹ ਸਕਿਨ ਤੇ ਨਿਖਾਰ ਲੈ ਕੇ ਆਉਂਦੇ ਸੀਗੇ, ਆਪਣਾ ਫੇਸ ਵਾਸ਼ ਕਰਦੇ ਸੀਗੇ। ਜਿਹੜਾ ਵਾ ਦੁੱਧ, ਮਲਾਈ, ਦਹੀਂ, ਇਹਨਾਂ ਚੀਜ਼ਾਂ ਤੋਂ ਹੀ ਆਪਣੀ ਜਿਹੜੀ ਸਕਿਨ ਨੂੰ ਜਿਹੜਾ ਮੋਇਸਚਰਾਈਜ਼ ਕਰਦੇ ਸੀਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਿਹੜਾ ਫੇਸ ਵਾਸ਼ ਦੀ ਵੀਡੀਓ ਲੈ ਕੇ ਆਏ ਆ। ਪੈਕ ਦੀ ਵੀਡੀਓ ਤੁਹਾਨੂੰ ਬਹੁਤ ਦਿੱਤੀਆਂ ਨੇ ਤੇ ਮੈਂ ਕਿਹਾ ਚਲੋ ਫੇਸ ਵਾਸ਼ ਵੀ ਸਾਨੂੰ ਜਿਹੜਾ ਵਾ ਉਹ ਡੇਲੀ ਕਰਨਾ ਪੈਂਦਾ ਹੈ ਤੇ ਉਹਦੀ ਵੀ ਅਸੀਂ ਨੈਚੁਰਲ ਫੇਸ ਪੈਕ ਤੇ ਦਿੱਤੇ ਆ ਤੇ ਨੈਚੁਰਲ ਫੇਸ ਵਾਸ਼ ਕਿਹੜਾ ਵਾ ਜਿਹਦੇ ਨਾਲ ਅਸੀਂ ਆਪਣਾ ਫੇਸ ਨੂੰ ਵਾਸ਼ ਕਰ ਸਕਦੇ ਆ। ਤਿੰਨ ਤਰੀਕੇ ਦੇ ਫੇਸ ਵਾਸ਼ ਨੇ, ਜਿਹੜਾ ਵੀ ਤੁਸੀਂ ਚਾਹੋ ਉਹਨੂੰ ਬਦਲ ਕੇ ਸਕਿਨ ਨੂੰ, ਸਾਡੇ ਫੇਸ ਨੂੰ ਜਿਹੜਾ ਵਾ ਉਹ ਜਿੰਨੀ ਵੀ ਸਕਿਨ ਦੇ ਉੱਤੇ ਧੁੱਪ ਦੇ ਨਾਲ ਜਿਹੜੀ ਟੈਨਿੰਗ ਹੋਈ ਹੁੰਦੀ ਆ, ਪਸੀਨੇ ਦੇ ਨਾਲ ਜਿਹੜਾ ਤੁਹਾਡਾ ਫੇਸ ਖਰਾਬ ਹੋ ਜਾਂਦਾ ਹੈ, ਉਹ ਸਾਰੇ ਨੂੰ ਜਿਹੜਾ ਵਾ ਉਹ ਐਨ ਨਿਖਾਰ ਦੇਵੇਗਾ। ਤੇ ਜੇ ਤੁਹਾਨੂੰ ਜਿਹੜਾ ਵਾ ਦੋ ਤੋਂ ਤਿੰਨ ਵਾਰੀ ਜਿਹੜਾ ਵਾ ਫੇਸ ਆਪਣਾ ਇਹਦੇ ਨਾਲ ਜਿਹੜਾ ਵਾ ਸਾਫ਼ ਕਰਨਾ ਚਾਹੀਦਾ। ਜਿਹੜਾ ਪਸੀਨਾ ਆਉਂਦਾ ਏ ਉਹਦੇ ਤੋਂ ਜਿਹੜਾ ਵਾ ਤੁਹਾਡੀ ਸਕਿਨ ਨੂੰ ਕਲੀਅਰ ਕਰ ਦਿੰਦਾ ਏ, ਪਸੀਨਾ ਘੱਟ ਆਉਂਦਾ ਏ, ਫੇਸ ਨੂੰ ਠੰਡਕ ਦਿੰਦਾ ਏ ਤੇ ਜਿਹੜੇ ਪਿੰਪਲ ਵਗੈਰਾ ਨੇ ਉਹਨਾਂ ਨੂੰ ਖਤਮ ਕਰਦਾ ਏ। ਆਇਲੀ ਸਕਿਨ ਜਿਹੜਾ ਵਾ ਉਹਨੂੰ ਜਿਹੜਾ ਵਾ ਉਹ ਨਾਰਮਲ ਸਕਿਨ ਦੇ ਵਿੱਚ ਜਿਹੜਾ ਤਬਦੀਲ ਕਰਦਾ। ਜੇ ਤੁਹਾਡੀ ਸਕਿਨ ਡਰਾਈ ਆ ਤਾਂ ਉਹਨੂੰ ਆਇਲੀ ਕਰ ਦਿੰਦਾ ਹੈ, ਜੇ ਆਇਲੀ ਹੈ ਤੇ ਉਹਨੂੰ ਨਾਰਮਲ ਸਕਿਨ ਵਿੱਚ ਤਬਦੀਲ ਕਰਦਾ ਹੈ। ਤੇ ਉਹਦੇ ਵਾਸਤੇ ਸਾਨੂੰ ਕੀ ਚਾਹੀਦਾ ਹੈ? ਇਹ ਆ ਜੀ ਮੂੰਗੀ ਦੀ ਦਾਲ, ਮੂੰਗ ਦਾਲ ਹੁੰਦੀ ਗ੍ਰੀਨ ਵਾਲੀ। ਮੂੰਗ ਦਾਲ ਅਸੀਂ ਜਿਹੜੀ ਆ ਛਿਲਕਿਆਂ ਸਮੇਤ ਲਈ ਹੈ।
ਆਹ ਦੇਖੋ, ਮੂੰਗ ਦਾਲ ਹੈ, ਇਹ ਛਿਲਕਿਆਂ ਸਮੇਤ ਲਈ ਹੈ। ਨਾਲ ਲਿਆ ਜੀ ਅਸੀਂ ਵੇਸਣ ਤੇ ਉਹਦੇ ਨਾਲ ਲਿਆ ਅਸੀਂ ਓਟਸ। ਇਹਨਾਂ ਤਿੰਨਾਂ ਚੀਜ਼ਾਂ ਦਾ ਅਸੀਂ ਜਿਹੜਾ ਵਾ ਉਹ ਫੇਸ ਵਾਸ਼ ਤਿਆਰ ਕਰਾਂਗੇ। ਤੁਸੀਂ ਇਕੱਲੇ ਮੂੰਗ ਦਾਲ ਨੂੰ ਪੀਸ ਕੇ ਤੇ ਉਹਦੇ ਵਿੱਚ ਤੁਸੀਂ ਗੁਲਾਬ ਜਲ ਐਡ ਕਰਕੇ, ਜਦੋਂ ਤੁਸੀਂ ਫੇਸ ਨੂੰ ਵਾਸ਼ ਕਰਨਾ ਹੈ, ਗੁਲਾਬ ਜਲ ਥੋੜਾ ਐਡ ਕਰ ਲਓ ਜਾਂ ਪਾਣੀ ਦੇ ਨਾਲ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਜਿਹੜਾ ਵਾ ਉਹ ਦੁੱਧ ਲੈ ਲਓ, ਦਹੀਂ ਲੈ ਲਓ, ਉਹਦੇ ਨਾਲ ਵਾਸ਼ ਕਰ ਸਕਦੇ ਹੋ। ਇਕੱਲੇ ਬੇਸਣ ਨਾਲ ਵੀ ਕਰ ਸਕਦੇ ਹੋ, ਇਕੱਲੇ ਓਟਸ ਨਾਲ ਵੀ ਕਰ ਸਕਦੇ ਹੋ। ਬਟ ਅਸੀਂ ਜਿਹੜਾ ਵਾ ਉਹ ਤਿੰਨਾਂ ਦਾ ਮਿਕਸਚਰ ਜਿਹੜਾ ਫੇਸ ਵਾਸ਼ ਬਣਾਵਾਂਗੇ ਤੇ ਉਹ ਬਹੁਤ ਹੀ ਵਧੀਆ ਹੈ। ਤਿੰਨਾਂ ਦੀ ਪ੍ਰੋਪਰਟੀਜ਼ ਇਹਦੇ ਵਿੱਚ ਆਉਂਦੀਆਂ ਨੇ ਤੇ ਇਹ ਜਿਹੜਾ ਸਾਡੀ ਸਕਿਨ ਵਾ ਉਹਨੂੰ ਜਿਹੜਾ ਵਾ ਸ਼ਾਈਨ, ਗਲੋਇੰਗ, ਸੌਫਟ ਤੇ ਪਿੰਪਲ ਫ੍ਰੀ ਕਰ ਦਿੰਦਾ ਹੈ ਤੇ ਜਿਹੜੀ ਸਾਡੀ ਸਕਿਨ ਵਾ ਉਹ ਟਾਈਟ ਹੁੰਦੀ ਹੈ ਤੇ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਵਾ ਉਹਨਾਂ ਨਾਲ ਜਿਹੜੀ ਸਕਿਨ ਸਾਡੀ ਆ ਹਾਰਮ ਹੋ ਜਾਂਦੀ ਆ, ਉਹਦੇ ਤੋਂ ਹੀਲ ਕਰਦਾ ਹੈ। ਤੇ ਸਕਿਨ ਨੂੰ ਬਹੁਤ ਹੀ ਇਹ ਗਰਮੀਆਂ ਵਾਸਤੇ ਬੈਸਟ ਫੇਸ ਵਾਸ਼ ਆ, ਸਾਡੀ ਸਕਿਨ ਨੂੰ ਜਿਹੜਾ ਬਹੁਤ ਹੀ ਠੰਡਕ ਦਿੰਦਾ ਹੈ। ਤੇ ਇਹਦੇ ਵਾਸਤੇ ਅਸੀਂ ਕੀ ਕਰਾਂਗੇ, ਬੇਸਨ ਲੈ ਲਿਆ ਤੇ ਬੇਸਨ ਨਾ ਹੋਵੇ ਤੁਸੀਂ ਚਨਿਆਂ ਦੀ ਦਾਲ ਲੈ ਸਕਦੇ ਹੋ ਤੇ ਓਟਸ ਲੈ ਲੈਣੇ ਤੇ ਮੂੰਗੀ ਦੀ ਦਾਲ ਲੈ ਲੈਣੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਪੀਸ ਕੇ ਤੇ ਇਹਦਾ ਫਾਈਨ ਪਾਊਡਰ ਬਣਾ ਲੈਣਾ ਹੈ। ਤੇ ਮੈਂ ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਤੇ ਫਿਰ ਤੁਹਾਨੂੰ ਮਿਲਦੀ ਹਾਂ ਤੇ ਫਿਰ ਦਿਖਾਉਂਦੀ ਹਾਂ ਕਿ ਫਾਈਨ ਪਾਊਡਰ ਬਣ ਕੇ ਤਿਆਰ ਹੋ ਗਿਆ। ਹਲਕਾ ਜਿਹਾ ਦਰਦਰਾਪਣ ਰਹਿੰਦਾ, ਉਹ ਸਕਰਬਿੰਗ ਦਾ ਕੰਮ ਕਰਦਾ ਹੈ। ਬਹੁਤਾ ਜਿਹੜਾ ਮੋਟਾ ਨਹੀਂ ਪੀਸਣਾ ਤੁਸੀਂ। ਤੇ ਇਹਨੂੰ ਕੀ ਕਰਾਂਗੇ ਅਸੀਂ, ਇੱਕ ਪਲੇਟ ਦੇ ਵਿੱਚ ਅਸੀਂ ਕੱਢ ਲਿਆ ਤੇ ਇੰਨਾ ਸਾਰਾ ਜਿਹੜਾ ਇਹ ਪਾਊਡਰ ਬਣ ਕੇ ਤਿਆਰ ਹੋ ਗਿਆ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਬਾਅਦ ਵਿੱਚ ਅਸੀਂ ਇਹਨੂੰ ਇਸ ਕੰਟੇਨਰ ਦੇ ਵਿੱਚ, ਇਸ ਸ਼ੀਸ਼ੀ ਦੇ ਵਿੱਚ ਜਿਹੜਾ ਵਾ ਉਹ ਐਡ ਕਰਕੇ ਤੇ ਇਹਨੂੰ ਰੱਖ ਲਵਾਂਗੇ ਤੇ ਸਾਰਾ ਪਾਊਡਰ ਅਸੀਂ ਇਹਦੇ ਵਿੱਚ ਪਾ ਲਵਾਂਗੇ। ਤੇ ਇਹ ਜਿਹੜਾ ਵਾ ਤੁਹਾਡੇ ਵਾਸਤੇ 15-20 ਦਿਨ ਦਾ ਜਿਹੜਾ ਫੇਸ ਵਾਸ਼ ਬਣ ਕੇ ਤਿਆਰ ਹੋ ਗਿਆ ਹੈ। ਹੁਣ ਇਹਨੂੰ ਅਸੀਂ ਯੂਜ਼ ਕਿਸ ਤਰੀਕੇ ਨਾਲ ਕਰਨਾ ਹੈ? ਇਹਨੂੰ ਯੂਜ਼ ਕਰਨਾ ਬਹੁਤ ਹੀ ਸੌਖਾ ਤਰੀਕਾ। ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ, ਸਕਿਨ ਟੋਨ ਦੇ ਅਕੋਰਡਿੰਗ, ਕਈਆਂ ਦੀ ਸਕਿਨ ਜਿਹੜੀ ਆ ਉਹ ਹੁੰਦੀ ਹੈ ਡਰਾਈ ਹੁੰਦੀ ਆ, ਕਈਆਂ ਦੀ ਆਇਲੀ ਹੁੰਦੀ ਆ, ਕਈਆਂ ਦੀ ਨਾਰਮਲ ਸਕਿਨ ਹੁੰਦੀ ਆ ਤੇ ਉਹਦੇ ਅਕੋਰਡਿੰਗ ਕਈਆਂ ਦੇ ਸਕਿਨ ਤੇ ਪਿੰਪਲ ਵਗੈਰਾ ਹੁੰਦੇ ਨੇ ਤੇ ਉਸ ਅਕੋਰਡਿੰਗ ਤੁਸੀਂ ਆਪਣੇ ਤਰੀਕੇ ਨਾਲ ਇਹਨੂੰ ਯੂਜ਼ ਕਰਨਾ ਹੈ। ਤੇ ਇਹ ਦੇਖੋ, ਇਹਨੂੰ ਸ਼ੀਸ਼ੀ ਨੂੰ ਬੰਦ ਕਰਕੇ ਡੱਬੀ ਨੂੰ ਤੇ ਤੁਸੀਂ ਇਹਨੂੰ ਜਿਹੜਾ ਵਾ ਆਪਣੇ ਬਾਥਰੂਮ ਦੇ ਵਿੱਚ, ਜਿੱਥੇ ਤੁਸੀਂ ਆਪਣਾ ਫੇਸ ਵਾਸ਼ ਕਰਦੇ ਹੋ, ਵਾਸ਼ ਬੇਸਿਨ ਦੇ ਉੱਤੇ ਤੁਸੀਂ ਇਹਨੂੰ ਰੱਖ ਲੈਣਾ ਹੈ। ਵਾਸ਼ਰੂਮ ਦੇ ਵਿੱਚ ਤੁਸੀਂ ਇਹਨੂੰ, ਬਾਥਰੂਮ 'ਚ ਇਹਨੂੰ ਰੱਖ ਲਓ। ਜਦੋਂ ਵੀ ਫੇਸ ਵਾਸ਼ ਕਰਨਾ ਹੈ, ਇੱਕ ਚਮਚ ਤੁਸੀਂ ਜਿਹੜਾ ਵਾ ਆਪਣੇ ਫੇਸ ਤੇ ਪਾਉਣਾ, ਸੌਰੀ, ਹੱਥ ਤੇ ਲੈਣਾ ਹੈ। ਇੱਕ ਚਮਚ ਦੇ ਤਕਰੀਬਨ ਤੁਸੀਂ ਆਪਣੇ ਹੱਥ ਤੇ ਲੈ ਲਓ ਤੇ ਇਹਦੇ ਵਿੱਚ ਤੁਸੀਂ ਜੇ ਤੁਹਾਡੀ ਸਕਿਨ ਆਇਲੀ ਹੈ ਤਾਂ ਤੁਸੀਂ ਇਹਦੇ ਵਿੱਚ ਇਹਦੇ ਨਾਲ ਇਹਨੂੰ ਸਿੰਪਲ ਪਾਣੀ ਦੇ ਨਾਲ ਜਾਂ ਗੁਲਾਬ ਜਲ ਦੇ ਨਾਲ ਮਿਕਸ ਕਰਕੇ, ਸਿੰਪਲ ਪਾਣੀ ਨਾਲ ਜਾਂ ਗੁਲਾਬ ਜਲ ਦੇ ਨਾਲ ਤੁਸੀਂ ਇਹਨੂੰ ਮਿਕਸ ਕਰਕੇ ਤੇ ਆਪਣੇ ਫੇਸ ਨੂੰ ਲਗਾ ਲੈਣਾ ਹੈ ਤੇ ਇੱਕ ਅੱਧਾ ਮਿੰਟ ਤੁਸੀਂ ਇਹਦੀ ਸਕਰਬਿੰਗ ਕਰਨੀ ਹੈ, ਮਸਾਜ ਕਰਨੀ ਹੈ ਤੇ ਇਹਨੂੰ ਵਾਸ਼ ਕਰ ਲੈਣਾ ਹੈ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਫਿਰ ਤੁਸੀਂ ਇਹਨੂੰ ਕੱਚੇ ਦੁੱਧ ਦੇ ਨਾਲ ਜਾਂ ਤੁਸੀਂ ਇਹਦੇ ਵਿੱਚ ਦਹੀਂ ਦੇ ਨਾਲ ਐਡ ਕਰਕੇ ਇਹਦਾ ਪੇਸਟ ਬਣਾ ਕੇ ਫਿਰ ਤੁਸੀਂ ਆਪਣੇ ਫੇਸ ਤੇ ਲਗਾਉਣਾ ਹੈ ਤੇ ਇਹਨੂੰ ਵਾਸ਼ ਕਰਨਾ ਹੈ। ਤੇ ਇਸ ਤੋਂ ਇਲਾਵਾ ਜੇ ਤੁਹਾਡੀ ਸਕਿਨ ਨਾਰਮਲ ਆ ਤਾਂ ਤੁਸੀਂ ਇਹਨੂੰ ਦੁੱਧ ਨਾਲ ਵੀ, ਦਹੀਂ ਨਾਲ ਵੀ ਤੇ ਮਤਲਬ ਕਿ ਪਾਣੀ ਨਾਲ ਵੀ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਇਹਨੂੰ ਆਪਣਾ ਕਰ ਸਕਦੇ ਹੋ। ਆਇਲੀ ਸਕਿਨ ਵਾਲੇ ਜਿਹੜੇ ਤੁਸੀਂ ਇਹ ਦੁੱਧ ਨਾਲ ਅਵੋਇਡ ਕਰਿਓ ਇਹਨੂੰ, ਜਿਹੜਾ ਵਾ ਤੁਸੀਂ ਜਿਹੜਾ ਵਾ ਸਿੰਪਲ ਪਾਣੀ ਦੇ ਨਾਲ ਜਾਂ ਗੁਲਾਬ ਜਲ ਦੇ ਨਾਲ ਕਰਿਓ। ਤੇ ਜਿਨ੍ਹਾਂ ਦੀ ਸਕਿਨ ਤੇ ਪਿੰਪਲ ਨੇ, ਉਹ ਉਹਨਾਂ ਨੂੰ ਕੀ ਚਾਹੀਦਾ, ਇਹਦੇ ਵਿੱਚ ਥੋੜੀ ਜਿਹੀ ਚੁਟਕੀ ਕੁ ਤੁਸੀਂ ਹਲਦੀ ਐਡ ਕਰ ਲਓ ਤੇ ਉਹ ਹਲਦੀ ਐਡ ਕਰਕੇ ਤੇ ਫਿਰ ਤੁਸੀਂ ਇਹਦੇ ਵਿੱਚ ਜਿਹੜਾ ਵਾ ਦਹੀਂ ਐਡ ਕਰ ਲਓ ਤੇ ਉਹਦੇ ਨਾਲ ਆਪਣੇ ਫੇਸ ਨੂੰ ਜਿਹੜਾ ਸਾਫ਼ ਕਰੋ। ਤੇ ਜਿਹੜੀ ਹਲਦੀ ਆ ਉਹ ਐਂਟੀਸੈਪਟਿਕ ਹੁੰਦੀ ਆ ਤੇ ਉਹ ਜਿਹੜਾ ਵਾ ਤੁਹਾਡੇ ਪਿੰਪਲ ਵਗੈਰਾ ਵਾ ਉਹਨਾਂ ਨੂੰ ਹੀਲ। ਜਿਹੜੀਆਂ ਪਾਣੀ ਦੀਆਂ, ਮਤਲਬ ਕਿ ਓਨਾ ਕੁ ਪਾਣੀ ਪਾਉਣਾ ਜਿਹਦੇ ਨਾਲ ਇਹ ਜਿਹੜਾ ਵਾ ਪੇਸਟ ਬਣ ਜੇ, ਜ਼ਿਆਦਾ ਪਤਲਾ ਨਹੀਂ ਕਰਨਾ। ਤੇ ਇਹ ਦੇਖੋ, ਇਹਨੂੰ ਹੱਥ ਤੇ ਹੀ ਚੰਗੀ ਤਰੀਕੇ ਨਾਲ ਮਲ ਕੇ ਅਸੀਂ ਆਪਣੇ ਫੇਸ 'ਤੇ ਲਗਾ ਲੈਣਾ ਹੈ। ਮੂੰਗ ਦਾਲ, ਜਿਹੜੀ ਮੂੰਗੀ ਦੀ ਦਾਲ ਆ, ਹਰੀ ਮੂੰਗੀ ਦੀ ਦਾਲ ਬਹੁਤ ਹੀ ਵਧੀਆ ਜਿਹੜਾ ਸਕਰਬਿੰਗ ਦਾ ਕੰਮ ਕਰਦੀ ਹੈ ਤੇ ਫੇਸ ਨੂੰ ਜਿਹੜਾ ਐਨ ਕਲੀਅਰ ਕਰ ਦਿੰਦੀ ਹੈ। ਜਿਹੜੇ ਸਾਡੇ ਪੋਰਸ ਜਿਹੜੇ ਸਾਡੇ ਹੁੰਦੇ, ਉਹਨਾਂ ਦੇ ਵਿੱਚ ਅੰਦਰ ਡਸਟ, ਗੰਦਗੀ ਜੰਮੀ ਹੁੰਦੀ ਹੈ, ਉਹਨਾਂ ਨੂੰ ਬਾਹਰ ਰਿਮੂਵ ਕਰਨ ਵਿੱਚ ਹੈਲਪ ਕਰਦੀ ਹੈ। ਤੇ ਇਹਦੀ ਇੱਕ ਅੱਧਾ ਮਿੰਟ ਅਸੀਂ ਚੰਗੀ ਤਰੀਕੇ ਨਾਲ ਮਸਾਜ ਕਰਾਂਗੇ। ਜਦੋਂ ਤੁਸੀਂ ਸਵੇਰੇ ਸੁੱਤੇ ਉੱਠਦੇ ਹੋ, ਤੁਸੀਂ ਇੱਕ ਵਾਰੀ ਉਦੋਂ ਆਪਣਾ ਫੇਸ ਵਾਸ਼ ਕਰੋ, ਫਿਰ ਤੁਸੀਂ ਦੁਪਹਿਰ ਦੇ ਟਾਈਮ ਇੱਕ ਵਾਰੀ ਕਰੋ ਤੇ ਇੱਕ ਵਾਰੀ ਰਾਤ ਨੂੰ ਸੌਣ ਲੱਗਿਆ ਆਪਣਾ ਇਸ ਚੀਜ਼ ਨਾਲ ਫੇਸ ਵਾਸ਼ ਕਰੋ ਤੇ ਫਿਰ ਦੇਖਿਓ ਤੁਸੀਂ ਆਪਣੇ ਸਕਿਨ ਤੇ ਜਿਹੜਾ ਵਾ ਉਹ ਅਲੱਗ ਹੀ ਜਿਹੜਾ ਨਿਖਾਰ ਹੋਵੇਗਾ। ਤੁਸੀਂ ਇਹ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਵਾ, ਇਹਨਾਂ ਨੂੰ ਵਰਤਣਾ ਭੁੱਲ ਜਾਓਗੇ ਆਪਣੇ ਆਪ ਹੀ। ਇਸ ਤਰੀਕੇ ਨਾਲ ਕਰਕੇ ਤੇ ਹੁਣ ਤੁਸੀਂ ਆਪਣੇ ਫੇਸ ਨੂੰ ਕਰ ਲੈਣਾ ਹੈ ਵਾਸ਼।
ਤੇ ਇਹ ਜਿਹੜੇ ਨੈਚੁਰਲ ਜਿਹੜੇ ਆ ਫੇਸ ਵਾਸ਼ ਆ, ਇਹ ਤੁਹਾਡੀ ਸਕਿਨ ਨੂੰ ਜਿਹੜਾ ਵਾ ਉਹ ਹੋਰ ਗਲੋਇੰਗ ਤੇ ਚਾਰ ਚੰਨ ਲਗਾ ਦਿੰਦੇ ਆ ਤੇ ਜਿੰਨੀ ਵੀ ਟੈਨ ਵਗੈਰਾ ਹੁੰਦੀ ਆ, ਉਹਨੂੰ ਰਿਮੂਵ ਕਰ ਦਿੰਦੇ ਨੇ ਤੇ ਤੁਹਾਡੀ ਜਿਹੜੀ ਆ ਡੈਮੇਜ ਹੋਈ ਉੱਪਰਲੀ ਸਕਿਨ ਵਾ, ਉਹਨੂੰ ਹਟਾ ਦਿੰਦੇ ਨੇ ਤੇ ਅੰਦਰੋਂ ਹੀਲ ਕਰਦੇ ਨੇ। ਤੇ ਇਸ ਤੋਂ ਬਾਅਦ ਜਦੋਂ ਵੀ ਅਸੀਂ ਇਹ ਜਿਹੜੇ natural moisturiser, sorry, face wash ਲਗਾਉਂਦੇ ਹਾਂ, ਤੇ ਉਸ ਤੋਂ ਬਾਅਦ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਐਲੋਵੀਰਾ ਜੈਲ ਵੀ ਇਕੱਲੀ ਲਗਾ ਸਕਦੇ ਹੋ, ਬਟ ਅਸੀਂ ਮਲੱਠੀ ਵਾਲਾ ਸੀਰਮ ਹੀ ਲਗਾਉਂਦੇ ਹਾਂ। ਇਹ ਜੀ ਆਪਣਾ ਮਲੱਠੀ ਵਾਲਾ ਸੀਰਮ। ਮੈਂ ਹਰ ਵੀਡੀਓ 'ਚ ਤੁਹਾਨੂੰ ਲਗਾ ਕੇ ਦੱਸਦੀ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬੈਸਟ ਰਿਜ਼ਲਟ ਆ ਇਹਦਾ। ਲਗਾਉਂਦਿਆਂ ਹੀ ਫੇਸ ਐਨ ਗਲੋਇੰਗ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੀ ਜਿਹੜੀ ਕੇਅਰ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜੇ ਨੈਚੁਰਲ ਹੋਮਮੇਡ ਫੇਸ ਵਾਸ਼ ਤਿਆਰ ਕਰਕੇ ਤੇ ਆਪਣੇ ਫੇਸ ਤੇ ਯੂਜ਼ ਕਰ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਨਾਲ। ਜੇ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ।